ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆ ਮੈਂ ਜੋ ਤਸਵੀਰਾਂ ਤੁਹਾਨੂੰ ਅ, ਦਿਖਾ ਰਿਹਾ ਕਿ ਇੱਕ ਹੁਸ਼ਿਆਰਪੁਰ ਦੇ ਵਿੱਚ ਮੈਂ ਅੱਜ ਪਹੁੰਚਿਆ ਹੋਇਆ ਹਾਂ ਤੇ ਇੱਥੇ ਇੱਕ ਗਰੀਬ ਪਰਿਵਾਰ ਹੈ ਜਿਹਦੇ ਹਾਲਾਤ ਬਹੁਤ ਨਾਜ਼ੁਕ ਹੈ। ਇਹ ਉਹਨਾਂ ਦਾ ਬਾਥਰੂਮ ਹੈ ਜਿਹਦੇ ਬਿਲਕੁਲ ਜਿਹੜੀ ਛੱਤ ਨਹੀਂ ਹੈਗੀ, ਕੁਝ ਆ ਫੱਟੀਆਂ ਰੱਖ ਕੇ ਜਿਹੜੀ ਆ ਛੱਤ ਜਿਹੜੀ ਪਾਈ ਹੋਈ ਆ ਤੇ ਨਰਕ ਭਰੀ ਜ਼ਿੰਦਗੀ ਜਿਹੜਾ ਹੈ ਇਹ ਪਰਿਵਾਰ ਜੀ ਰਿਹਾ ਹੈ। ਚੌਦਾਂ ਪੰਦਰਾਂ ਸਾਲ ਹੋ ਗਏ ਨੇ ਇਹਨਾਂ ਦੇ ਪਤੀ ਜਿਹੜੇ ਸੀ ਉਹ ਵੀ ਨਸ਼ੇ ਦੇ ਆਦੀ ਸੀ, ਤਾਂ ਪੰਦਰਾਂ ਸਾਲ ਹੋ ਗਏ ਨੇ ਉਹਨਾਂ ਨੂੰ ਘਰ ਛ- ਅ, ਛੱਡ ਕੇ ਗਿਆ ਨੂੰ, ਵਾਪਸ ਅ, ਨਹੀਂ ਅ, ਆਏ। ਤਿੰਨ ਬੱਚੇ ਨੇ, ਇੱਕ ਗੁੜੀਆ ਹੈ ਜਿਹੜੀ ਗੁੜੀਆ ਵਿਆਹੀ ਹੋਈ ਆ। ਬੱਚੇ ਜਿਹੜੇ ਨੇ ਉਹ ਵੀ ਨਸ਼ੇੜੀ ਨੇ। ਜੇ ਉਹ ਮਾੜਾ ਮੋਟਾ ਕੰਮ ਕਰਦੇ ਨੇ ਤਾਂ ਉਹ ਵੀ ਆਪਣੇ ਜੋਗਾ। ਇਹ ਭੈਣ ਘਰਾਂ ਦਾ ਕੰਮ ਕਰਕੇ ਮਸਾਂ ਟਾਈਮ ਪਾਸ ਅ, ਕਰਦੀ ਪਈ ਆ ਤੇ ਆਹ ਦੇਖੋ ਕਿਸ ਤਰ੍ਹਾਂ ਜਿਹੜੇ ਬਾਲੇ ਟੁੱਟੇ ਨੇ ਤੇ ਉਹਨਾਂ ਦੇ ਵਿੱਚੋਂ ਜਿਹੜੀਆਂ ਟਾਈਲਾਂ ਉਹ ਡਿੱਗਦੀਆਂ ਪਈਆਂ ਨੇ। ਘਰ ਦੇ ਸਾਰੇ ਹਾਲਾਤ ਬਹੁਤ ਹੀ ਨਾਜ਼ੁਕ ਹੈ ਤੇ ਭੈਣ ਜਿਹੜੀ ਹੈ ਇਹ ਘਰਾਂ ਦਾ ਕੰਮ ਕਰਕੇ ਤੇ ਆਪਣਾ ਜਿਹੜਾ ਟਾਈਮ ਪਾਸ ਅ, ਕਰਦੀ ਪਈ ਹੈ। ਇਸ ਭੈਣ ਦੇ ਕੋਲ ਇੰਨੀ ਅ, ਜਿਹੜੇ ਨਾ ਇੰਨੇ ਪੈਸੇ ਨਹੀਂ ਹੈਗੇ ਕਿ ਆਪਣੀ ਜਿਹੜੀ ਕਮਰੇ ਦੀ ਜਿਹੜੀ ਇਹਨਾਂ ਅ, ਛੱਤ ਜਿਹੜੀ ਆ ਉਹ ਠੀਕ ਕਰਵਾ ਸਕੇ, ਕਮਰੇ ਪਾ ਸਕੇ, ਵਧੀਆ ਜਿਹੜਾ ਅ, ਗੁਜ਼ਾਰਾ ਕਰ ਸਕੇ। ਮਸਾਂ ਟਾਈਮ ਪਾਸ ਹੋਣ ਡਿਆ ਹੈ ਘਰਾਂ ਦਾ ਕੰਮ ਕਰਕੇ। ਇਸ ਭੈਣ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਪਰ ਆਹ ਦੇਖ ਲਓ ਸਾਰੇ ਹਾਲਾਤ, ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਅ, ਕਰਦੀਆਂ ਨੇ ਕਿ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ। ਇਸੇ ਨੂੰ ਕਮਰਾ ਹੈ, ਇੱਥੇ ਰਸੋਈ ਹੈ। ਆ ਸਾਰਾ ਕੁਝ, ਸਾਰੇ ਜਿਹੜੀਆਂ ਤਸਵੀਰਾਂ ਨੇ ਉਹ ਮੈਂ ਅ, ਦਿਖਾ ਦਿਖਾ ਰਿਹਾ ਤੇ ਇਸ ਭੈਣ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿੱਦਾਂ ਭੈਣ ਅ, ਗੁਜ਼ਾਰਾ ਕਰਦੀ ਏ, ਕੀ ਹਾਲਾਤ ਨੇ, ਕੀ ਮੰਗ ਹੈ ਤੇ ਆਪਾਂ ਸਾਰੀ ਗੱਲਬਾਤ ਅ, ਕਰਾਂਗੇ ਭੈਣ ਦੇ ਨਾਲ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰੀਤਮ ਕੌਰ ਹੈ ਸਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਪਿੰਡ ਮੁਗਲਪੁਰੇ ਦੇ ਰਹਿਣ ਵਾਲੇ ਹਾਂ।
ਇਹ ਮੁਗਲਪੁਰਾ ਕਿੱਥੇ ਕਰਕੇ ਪੈਂਦਾ ਹੈ?
ਇਹ ਹੁਸ਼ਿਆਰਪੁਰ ਹੈ, ਨੜੋਈਆਂ ਚੌਂਕ ਦੇ ਨਾਲ ਹੈ ਮੁਗਲਪੁਰਾ।
ਹਾਂਜੀ।
ਹਾਂਜੀ।
ਤੇ ਆ ਤੁਹਾਡੀ ਜਿਹੜੀ ਛੱਤ ਦੇ ਸਾਰੀ ਟੁੱਟੀ ਹੋਈ ਆ, ਬਾਲੇ ਟੁੱਟੇ ਹੋਏ ਨੇ, ਵਿੱਚੋਂ ਟਾਈਲਾਂ ਡਿੱਗਦੀਆਂ ਪਈਆਂ ਨੇ।
ਹਾਂਜੀ।
ਇਹ ਸਾਰੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਹੋਏ ਨੇ।
ਸਾਡਾ ਕਾਰੋਬਾਰ ਕੁਛ ਨਹੀਂ ਹੈਗਾ ਜੀ, ਪੰਦਰਾਂ ਸਾਲ ਹੋ ਗਏ ਨੇ ਮੇਰੇ ਘਰ ਵਾਲੇ ਨੂੰ ਗਏ ਨੂੰ।
ਹੂੰ।
ਘਰੋਂ ਚਲੇ ਗਏ ਸੀ, ਸ਼ਰਾਬੀ ਸੀਗੇ ਉਹ।
ਅੱਛਾ। ਅੱਛਾ ਜੀ।
ਸ਼ਰਾਬ ਪੀਂਦੇ ਸੀਗੇ ਤੇ ਉਹ ਗੈਸ ਚੁੱਲ੍ਹਿਆਂ ਦਾ ਕੰਮ ਕਰਦੇ ਸੀਗੇ, ਫੇਰੀ ਫੂਰੀ ਲਾਉਂਦੇ ਸੀਗੇ।
ਹੂੰ। ਹੂੰ। ਅੱਛਾ ਜੀ।
ਹਾਂਜੀ, ਤੇ ਚਾਰ ਮੇਰੇ ਬੱਚੇ ਨੇ।
ਅੱਛਾ ਜੀ।
ਹਾਂਜੀ, ਤੇ ਉਹ ਨਾ ਚਲੋ ਛੱਡ ਕੇ ਚਲੇ ਗਏ ਨੇ ਮੈਨੂੰ, ਪੰਦਰਾਂ ਸਾਲ ਹੋ ਗਏ ਨੇ ਤੇ ਮੈਂ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਦੀ ਹਾਂ।
ਹੂੰ।
ਤੇ ਮੇਰੇ ਜਿਹੜੇ ਬੱਚੇ ਨੇ, ਦੋ ਮੁੰਡੇ ਮੇਰੇ ਬੇਟੇ ਆ, ਉਹ ਨਸ਼ਿਆਂ 'ਚ ਪੈ ਗਏ ਨੇ।
ਹੂੰ। ਅੱਛਾ ਜੀ, ਉਹ ਨਸ਼ੇੜੀ ਨੇ?
ਹਾਂਜੀ, ਉਹ ਨਸ਼ਿਆਂ 'ਚ ਪੈ ਗਏ ਨੇ ਤੇ ਇਸ ਕਰਕੇ ਮੈਂ ਬਹੁਤ ਹੀ ਬੁ- ਜ਼ਿਆਦਾ ਗਰੀਬ ਹੈਗੀ ਹਾਂ, ਮੇਰੀ ਮਦਦ ਕਰੋ ਵੀ ਮੈਂ ਬਹੁਤ ਹੀ ਆਵਾਜ਼ਾਰ ਹੈਗੀ ਹਾਂ।
ਮੇਰੀ ਮਦਦ ਕੀਤੀ ਜਾਵੇ।
ਤੇ ਇਹ ਅ, ਬੱਚੇ ਕੋਈ ਨਹੀਂ ਕਮਾਈ ਕਰਦੇ?
ਬੱਚੇ ਕੋਈ ਦਿਹਾੜੀ ਦੱਪਾ ਕਰਦੇ ਨੇ, ਉਹ ਨਸ਼ਾ ਨੁਸ਼ਾ ਖਾ ਲੈਂਦੇ ਨੇ।
ਅੱਛਾ।
ਹਾਂਜੀ, ਤੇ ਮੈਂ ਘਰਾਂ 'ਚ ਕੰਮ ਕਰਕੇ ਤੇ ਰੋਟੀ ਪਾਣੀ ਦਾ ਆਪਣਾ ਚਲਾਇਆ ਹੋਇਆ।
ਤੇ ਆਹ ਦੇ ਬਾਲੇ ਤੁਹਾਡੇ ਅ, ਸਾਰੇ ਟੁੱਟੇ ਹੋਏ ਨੇ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਜਾਣੀ ਆ, ਤੇ ਕਿੱਦਾਂ ਤੁਸੀਂ ਇਹ ਅ, ਗੁਜ਼ਾਰਾ ਚੱਲਦਾ ਪਿਆ ਤੁਹਾਡਾ ਸਾਰਾ?
ਹਾਂਜੀ, ਅਸੀਂ ਹੁਣ ਕੀ ਕਰੀਏ, ਟੀਨਾ ਟੂਨਾ ਦੋ ਤਿੰਨ ਪਾਈਆਂ ਹੋਈਆਂ ਟੁੱਟੀਆਂ ਫੁੱਟੀਆਂ, ਉਹਦੇ ਉਧਰ ਹੀ ਗੁਜ਼ਾਰਾ ਕਰੀ ਜਾਂਦੇ ਆ।
ਹੂੰ ਹੂੰ ਹੂੰ
ਆ ਟੀਨਾ ਜਿਹੜੀਆਂ ਪਾਈਆਂ ਵਾ, ਤੇ ਇੱਥੇ ਰੋਟੀ ਪਾਣੀ ਬਣਾ ਲਈਦਾ।
ਹੂੰ ਹੂੰ
ਤੇ ਉੱਥੇ ਇੱਕ ਕਮਰਾ ਮੇਰੀ ਸੱਸ ਨੇ ਦਿੱਤਾ ਹੋਇਆ ਮੈਨੂੰ, ਉਹਦੇ ਉੱਥੇ ਅਸੀਂ ਮੰਜੇ ਡਾਏ ਹੋਏ ਆਪਣੇ।
ਅੱਛਾ। ਅੱਛਾ।
ਹਾਂਜੀ, ਇਹ ਨਾ ਮੀਂਹ ਆਏ ਸੀ ਤਾਂ ਉਦੋਂ ਦੀ ਡਿੱਗੀ ਹੋਈ ਛੱਤ, ਇਹਨੂੰ ਕਾਫੀ ਚਿਰ ਹੋ ਗਿਆ ਡਿੱਗੀ ਨੂੰ।
ਹੂੰ ਹੂੰ
ਤੇ ਸਾਡੇ ਕੋਲ ਹਿੰਮਤ ਨਹੀਂ ਹੈਗੀ ਅਸੀਂ ਬਣਾ ਲਈਏ ਇਹਨੂੰ।
ਅੱਛਾ।
ਹਾਂਜੀ, ਮੇਰਾ ਕੋਈ ਸਹਾਰਾ ਨਹੀਂ ਹੈਗਾ ਬਣਾਉਣ ਵਾਲਾ।
ਅ, ਦਾਨੀ ਸੱਜਣ ਬਹੁਤ ਨੇ, ਐਨ ਆਰ I ਵੀਰ ਬਹੁਤ ਨੇ ਜਿਹੜੇ ਸਮੇਂ-ਸਮੇਂ ਅ, ਗਰੀਬਾਂ ਦੀ ਬਾਂਹ ਫੜਦੇ, ਜੋ ਕੀ ਉਹਨਾਂ ਕੋਲ ਤੁਸੀਂ ਅ, ਅਪੀਲ ਕਰਦੇ ਜੋ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਅਪੀਲ ਇਹ ਕਰਦੇ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ ਸਾਡੀ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਹੈ ਕਿ ਮੇਰਾ ਟੁੱਟਾ ਹੋਇਆ ਘਰ ਬਣਾ ਦਿਓ।
ਅੱਛਾ।
ਹਾਂਜੀ, ਤੇ ਮੇਰੇ ਬੱਚਿਆਂ ਦੇ ਨਸ਼ੇ ਛਡਾ ਦਿਓ।
ਠੀਕ ਹੈ।
ਹਾਂਜੀ, ਇੱਦਾਂ ਭਰ ਲੈਂਦੀ ਹਾਂ ਇਹਨੂੰ, ਭਰ ਕੇ ਤੇ ਮੈਂ ਸਿਰ ਤੇ ਚੱਕ ਕੇ ਲਿਆਉਂਦੀ ਹਾਂ ਬੂਰਾ।
ਹੂੰ।
ਹਾਂਜੀ, ਲੱਕੜਾਂ ਲਿਆਉਂਦੀ ਹਾਂ ਸਿਰ ਤੇ ਚੱਕ ਕੇ, ਇਹਦੇ 'ਚ ਇੱਕ ਲੱਕੜ ਲੱਗਦੀ ਤੇ ਰੋਟੀ ਬਣਾਉਂਦੀ ਹਾਂ ਮੈਂ।
ਤੇ ਘਰ ਵਿੱਚ ਪ- ਅ, ਪੀਣ ਦਾ ਪਾਣੀ ਦਾ ਪ੍ਰਬੰਧ ਹੈਗਾ?
ਹਾਂਜੀ, ਪਾਣੀ ਅਸੀਂ ਉੱਥੋਂ ਸਰਕਾਰੀ ਟੂਟੀ ਆਂਦੀ ਏ, ਉੱਥੋਂ ਮੈਂ ਪਾ ਦੋ ਬਾਲਟੀਆਂ ਭਰ ਲੈਂਦੀ ਹਾਂ।
ਅੱਛਾ।
ਦੇਖੋ, ਆ ਭਰ ਕੇ ਤੇ ਗੁਜ਼ਾਰਾ ਕਰ
ਹੂੰ।
ਗੁਜ਼ਾਰਾ ਕਰਦੀ ਹਾਂ।
ਠੀਕ ਹੈ।
ਹਾਂਜੀ, ਏਦਾਂ ਬਹਿ ਕੇ ਤੇ ਰੋਟੀ ਬਣਾਉਂਦੀ ਹਾਂ ਇੱਥੇ। ਆਹ ਦੇਖੋ, ਲੱਕੜਾਂ ਲੁੱਕੜਾਂ ਰੱਖੀਆਂ ਮੈਂ, ਆਹ ਚੱਕਲਾ ਵੇਲਣਾ ਪਿਆ ਮੇਰਾ, ਆਹ ਸਾਰਾ ਰੋਟੀ ਪਾਣੀ ਦਾ ਸਮਾਨ ਰੱਖਿਆ ਵਾ, ਭਾਂਡੇ ਡੱਬੇ ਡੁੱਬੇ। ਭਾਜੀ, ਉੱਧਰ ਵੀ ਟੁੱਟਾ ਹੈ। ਹੈਂ?
ਕਿੱਧਰ?
ਉੱਧਰ ਵੀ ਟੁੱਟਾ ਹੈ। ਆਹ ਦੇਖੋ, ਇੱਧਰ ਵੀ ਸਾਰਾ ਟੁੱਟਾ ਹੈ। ਆਹ ਦੇਖੋ, ਉਹ ਦੇਖੋ, ਤੇੜਾਂ ਆਈਆਂ ਕਿੱਦਾਂ।